ਕਹਿੰਦੇ ਹੁੰਦੇ ਨੇ ਵੀ ਲੋਕਾਂ ਨਾਲ ਕਰਨੀ ਬਹੁਤ ਸੌਖੀ ਹੈ, ਲੋਕਾਂ ਨਾਲ ਕਰਨੀ ਬਹੁਤ ਸੌਖਾ ਹੈ, ਜਦੋਂ ਖੁਦ ਤੇ ਪੈਂਦੀ ਹੈ ਨਾ, ਉਦੋਂ ਪਤਾ ਲੱਗਦਾ ਕੀ ਭਾਅ ਵਿਕਦੀ ਹੈ। ਸਾਡੇ ਸਿਹਤ ਮੰਤਰੀ ਵਿਜੇ ਸਿੰਗਲਾ ਜੀ ਮਾਨਸਾ ਵਾਲੇ, ਤੁਸੀਂ ਸਾਰੇ ਜਾਣਦੇ ਹੋ। ਸਾਡੇ ਤੇ ਝੂਠੇ ਪਰਚੇ ਇਹਨਾਂ ਦੁਆਰਾ ਹੀ ਪਾਏ ਗਏ ਆ। ਅਸੀਂ ਤਾਂ ਇਹਨਾਂ ਦੁਆਰਾ ਹੀ ਕਹਾਂਗੇ। ਭਾਈ ਸ਼ੇਅਰ ਕਰ ਦਿਓ, ਜਿਹੜਾ ਮੇਰਾ ਵੀਰ ਭਾਈ ਜੁੜੀ ਗਿਆ ਭੱਖੜੇ, ਸ਼ੇਅਰ ਕਰ ਦਿਓ। ਅਸੀਂ ਤਾਂ ਕਹਾਂਗੇ ਇਹਨਾਂ ਦੁਆਰਾ ਹੀ ਪਾਏ ਗਏ ਆ। ਸਿੱਧਮ ਸਿੱਧਾ ਐਮਐਲਏ ਮੌਜੂਦਾ ਮਾਨਸਾ ਦਾ, ਪਹਿਲਾਂ ਸਿਹਤ ਮੰਤਰੀ ਸੀ। ਅਸੀਂ ਤਾਂ ਕਹਾਂਗੇ ਇਹਨਾਂ ਦੁਆਰਾ ਪਾਏ ਜਾਂਦੇ ਆ ਝੂਠੇ ਪਰਚੇ, ਕਿਉਂਕਿ ਭਾਈ ਇਹ ਐਮਐਲਏ ਹੈ, ਪਵਾਉਂਦਾ ਹੋਵੇ ਕੋਈ ਮਰਜ਼ੀ, ਇਹ ਪਵਾਉਂਦਾ ਹੈ। ਜੇਕਰ ਕੋਈ ਭੇਡ ਨੂੰ ਦਿੱਕਤ ਹੋਈ ਤਾਂ ਸਿੱਧੀ ਗੱਲ ਕਰ ਲੇ, ਸਾਫ਼ ਸਪਸ਼ਟ, ਕਿਉਂਕਿ ਬਾਈ ਅਸੀਂ ਬਹੁਤ ਪਰਚੇ ਪਵਾਏ ਗਏ ਨੇ। ਅੱਜ ਜਿਹੜਾ ਇਹ ਤੇ ਆਪਦੇ ਤੇ ਪਰਚਾ ਪਿਆ ਸੀ ਕਰਪਸ਼ਨ ਦਾ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਨੇ ਉਦੋਂ ਫੜ ਕੇ ਕਿਹਾ ਸੀ ਅਸੀਂ ਜ਼ੀਰੋ ਟੋਲਰੈਂਸ ਕਰਾਂਗੇ। ਬਾਅਦ ਚ ਇਹਨੂੰ ਉਹ ਦੇਤੀ ਸੀ ਕਲੀਨ ਚਿੱਟ। ਵਿਜੇ ਸਿੰਗਲੇ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ, ਗੱਲ ਨੂੰ ਪਹੁੰਚਦੀ ਕਰ ਦਿਓ ਧੁਰ ਤੱਕ। ਇਹਨੂੰ ਕਲੀਨ ਚਿੱਟ ਦੇਤੀ ਸੀ ਵੀ ਇਹ ਜਮਾ ਨਿਰਦੋਸ਼ ਹੈ। ਉਹਦੇ 'ਚ ਕਾਰਨ ਕੀ ਸੀ, ਅੱਜ ਕੀ ਗੱਲਬਾਤ ਹੋਈ ਹੈ ਨਾ, ਸਾਡਾ ਸਾਬਕਾ, ਇਹਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਮੁਹਾਲੀ ਦੀ ਅਦਾਲਤ ਨੇ ਇਹਦਾ ਜਿਹੜਾ ਅਸ਼ਵਨੀ ਕਾਲੀਆ ਇੱਕ ਡਾਇਰੈਕਟਰ ਸੀ ਦਾ ਡਾਕਟਰ ਦੋਸਤ, ਉਹ ਗੱਲ ਐ ਹੋਈ ਆ ਭਾਈ ਵੀ ਜਿਹੜਾ ਇਹਦੇ ਇੱਥੇ ਕੇਸ ਚੱਲਦਾ ਸੀ ਭ੍ਰਿਸ਼ਟਾਚਾਰ ਦਾ ਹਨਾ, ਉਹਦੇ 'ਚ ਇਹਦਾ ਜਿਹੜਾ ਇਹਨੇ ਕਲੋਜ਼ਰ ਰਿਪੋਰਟ ਸੀ ਇਹਦੀ, ਇਹਦੇ ਵਿਰੁੱਧ ਦਾਖਲ, ਉਹਦਾ ਪ੍ਰੋਟੈਸਟ ਪਟੀਸ਼ਨ ਹੁੰਦੀ ਹੈ ਇੱਕ। ਅਦਾਲਤ ਨੇ ਉਹਦੇ ਵਾਸਤੇ ਇਹਦੀ ਆਵਾਜ਼ ਦੀ ਫੋਰੈਂਸਿਕ ਉਹ ਮੰਗੀ ਸੀ ਲੈਬੋਰਟਰੀ ਦੇ ਹਨਾ। ਜਿਹੜਾ ਡਾਇਰੈਕਟਰ ਹੈ ਅਸ਼ਵਨੀ ਕਾਲੀਆ, ਉਹ ਇਹਦਾ ਦੋਸਤ ਸੀ, ਡਾਕਟਰ ਇਹਦਾ ਦੋਸਤ ਸੀ। ਜਿਹੜੀ ਮਹਿਲਾ ਐਫਐਸਐਲ ਅਧਿਕਾਰੀ ਸੀ, ਜਿਹੜੀ ਇਹਦੀ ਮਹਿਲਾ ਅਧਿਕਾਰੀ ਸੀ ਉਹਦੀ, ਉਹ ਜਿਹੜਾ ਇਹ ਕੰਮ ਕਰ ਰਹੀ ਸੀ, ਉਹਨੂੰ ਉਹ ਜਿਹੜਾ ਕਾਲੀਆ ਸੀ ਦਾ ਦੋਸਤ ਡਾਕਟਰ ਦਾ ਡਾਇਰੈਕਟਰ, ਉਹ ਐਫਐਸਐਲ ਦਾ ਉਹ ਕੁੜੀ ਦੇ ਉੱਪਰ ਅਫਸਰ ਸੀ ਨਾ, ਜਿਹਨੇ ਉਹ ਰਿਪੋਰਟ ਤਿਆਰ ਕਰਨੀ ਸੀ, ਉਹਨੂੰ ਧਮਕਾ ਰਿਹਾ ਸੀ, ਉਹਨੂੰ ਡਰਾ ਰਿਹਾ ਸੀ, ਉਹਨੂੰ ਧਮਕੀਆਂ ਦੇ ਰਿਹਾ ਸੀ, ਪਰ ਜਾਤੀ ਸੂਚਕ ਸ਼ਬਦ ਉਹਦੀ ਸਾਰੀ ਟੀਮ ਸਾਹਮਣੇ ਉਹਨੂੰ ਬੋਲ ਰਿਹਾ ਸੀ। ਉਹ ਭੈਣ ਨੂੰ ਸਲੂਟ ਹੈ ਮੇਰਾ, ਕਿਉਂਕਿ ਯਾਰ ਜਿਉਂਦੇ ਜਿਉਂਦੇ ਜ਼ਮੀਰਾਂ ਵਾਲੇ ਅਫਸਰ ਹਨ, ਭਾਵੇਂ ਗਰੀਬ ਘਰਾਂ ਦੇ ਜਵਾਕ ਹੋਣ, ਭਾਵੇਂ ਮਜ਼ਦੂਰਾਂ ਦੇ ਹੋਣ, ਭਾਵੇਂ ਕਿਸਾਨਾਂ ਦੇ ਹੋਣ, ਜਿਹੜੇ ਚੰਗੇ ਅਹੁਦਿਆਂ ਤੇ ਪਹੁੰਚ ਜਾਂਦੇ ਨੇ ਉਹ ਡਰਦੇ ਨਹੀਂ, ਉਹ ਪ੍ਰਸ਼ਾਸਨ ਨਾਲ ਲੜ ਜਾਂਦੇ ਨੇ। ਤਾਂ ਉਸ ਭੈਣ ਨੂੰ ਸਲੂਟ ਆ ਜਿਹਨੇ ਉਹ ਕਾਲੀਆ ਜੋ ਉਹਨੂੰ ਡਰਾ ਰਿਹਾ ਸੀ, ਉਹਦੀ ਸਾਰੀ ਜਾਤੀ ਸੂਚਕ ਉਹਦੀ ਟੀਮ ਦੇ ਸਾਹਮਣੇ ਉਹਨੇ ਅਪਸ਼ਬਦ ਕਹੇ ਉਸ ਭੈਣ ਨੂੰ, ਉਹਨੇ ਆਪਦੀ ਰਿਪੋਰਟ ਦਰਜ ਕਰਤੀ ਕੋਰਟ 'ਚ ਵੀ ਜੀ ਮੈਨੂੰ ਤਾਂ ਆਹ ਕੰਮ ਤੇ ਵੀ ਕਿਹਾ ਗਿਆ, ਦਬਾਅ ਪਾਇਆ ਮਨੋਰੰਜਨ ਇਹ ਕਾਲੀਆ ਜਿਹੜਾ ਇਹਦੇ ਦੁਆਰਾ ਜੋ ਡਾਇਰੈਕਟਰ ਸੀਗਾ ਉਹਦਾ ਜੋ ਉਹਦਾ ਲੈਬ ਹੈ ਜਿਹੜੀ ਫੋਰੈਂਸਿਕ ਲੈਬ ਹੈ, ਜਿਹੜੀ ਆਵਾਜ਼ਾਂ ਦੇਖ ਲਓ ਕਿਸ ਹੱਦ ਤੱਕ ਇਹ ਡਰਦੇ ਨੇ ਪਰਚਿਆਂ ਤੋਂ। ਜਿਹਨੇ ਜਿਹੜੀ ਮੰਨ ਲੈ ਇਹਦੀ ਆਵਾਜ਼ ਇੱਥੇ ਗਈ ਸੀ ਲੈਬ ਟੈਸਟ ਹੁੰਦਾ, ਉਹਦਾ ਸਭ ਤੋਂ ਵੱਡਾ ਡਾਇਰੈਕਟਰ ਸੀ, ਉਹ ਕੰਮ ਕਰਨ ਵਾਲੀ ਕੁੜੀ ਨੂੰ ਕਹਿ ਰਿਹਾ ਸੀ ਕਿ ਤੂੰ ਇਹਦੀ ਆਵਾਜ਼ ਬਦਲ, ਤਾਂ ਉਹ ਕੁੜੀ ਮੰਨ ਨਹੀਂ ਰਹੀ ਸੀ, ਭੈਣ ਵਿਚਾਰੀ ਜਿਹੜੀ ਉਹ ਕੁੜੀ ਸੀਗੀ। ਤਾਂ ਉਹ ਕੀ ਕਰਦੀ ਹੈ ਭਾਈ, ਉਹਨੇ ਗੱਲ ਨਹੀਂ ਮੰਨੀ, ਉਹਦੀ ਸਾਰੀ ਟੀਮ ਸਾਹਮਣੇ ਉਹਨੂੰ ਜਲੀਲ ਕਰਿਆ ਗਿਆ, ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ। ਉਹਨੂੰ ਕਹਿੰਦਾ ਨਮੂਨੇ ਜਿਹੜੇ ਆਵਾਜ਼ ਦੇ ਬਦਲ, ਪਰ ਉਹ ਨਹੀਂ ਮੰਨੀ।
ਤੇ ਹੁਣ ਹਾਈ ਕੋਰਟ ਨੇ ਉਹ ਕਾਲੀਏ ਦੀ FIR ਦੀ ਕਰਨ ਦੀ ਕਾਪੀ ਮੰਗ ਲਈ ਵੀ ਤੇ FIR ਕਰੋ, ਇਹਨੇ ਜਾਤੀ ਸੂਚਕ ਸ਼ਬਦ ਬੋਲੇ। ਉਹ ਕਹਿੰਦਾ ਵਿਜੇ ਸਿੰਗਲਾ ਸਾਡਾ ਬੰਦਾ ਹੈ, ਤੂੰ ਇਹਦੀ ਆਵਾਜ਼ ਬਦਲ ਉਸ ਭੈਣ ਨੂੰ। ਉਹ ਕੁੜੀ ਨੂੰ ਸਲੂਟ ਹੈ ਮੇਰਾ, ਉਸ ਧੀ ਨੂੰ ਸਲੂਟ ਹੈ ਜਿਹਨੇ ਉਹ ਧੀ ਜੰਮੀ ਹੈ ਜਿਹੜੀ ਮਾਂ ਦੇ ਕੁੱਖੋਂ। ਉਹ ਇਹੋ ਜਿਹੇ ਅਫਸਰ ਜੋ ਸਿਸਟਮਾਂ ਲੜ ਜਾਂਦੇ ਨੇ, ਝੁਕਦੇ ਨਹੀਂ। ਜਦੋਂ ਉੱਚ ਅਧਿਕਾਰੀ ਕਹਿ ਰਿਹਾ, ਸਰਕਾਰ ਹੈ ਪੰਜਾਬ 'ਚ, ਇਹੋ ਜਿਹੀਆਂ ਭੈਣਾਂ ਨੂੰ ਸਲੂਟ ਹੈ। ਜਿਹੜੀ ਉਹ ਅਫਸਰ ਨੇ ਡਰੀ ਨਹੀਂ, ਆਪਦੇ ਵੱਡੇ ਅਫਸਰ ਤੋਂ ਨਹੀਂ ਡਰੀ, ਇਹ ਸਿਸਟਮ ਤੋਂ ਨਹੀਂ ਡਰੀ। ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਹੋਵੇ ਉਹਨੇ ਹਾਈ ਕੋਰਟ 'ਚ, ਉਹਨਾਂ ਦੇ ਪਰਚਾ ਹੋ ਗਿਆ। ਹੁਣ ਇਹਦੀ ਆਵਾਜ਼ ਜੋ ਕਲੀਅਰ ਹੋ ਜੂ ਸਾਬਤ, ਜਿਹੜੀ ਭਗਵੰਤ ਮਾਨ ਨੇ ਇਹਨੂੰ ਕਲੀਨ ਚਿੱਟ ਦਿੱਤੀ ਸੀ, ਤੇ ਇਹ ਫਸ ਜੂਗਾ। ਆਪਦੇ ਪਰਚੇ ਇਹ ਝੂਠੇ ਸਾਬਤ ਕਰਾਉਣ ਲਈ ਕੀ ਕੁਛ ਕਰਦੇ ਨੇ, ਤੇ ਇੱਥੇ ਸਾਡੇ ਵਰਗੇ ਰੋਜ਼ ਸੰਮਣ ਭਿਜਵਾਈ ਜਾਂਦੇ ਨੇ। ਹੋਰ ਭਿਜਵਾ ਦੋ, ਲਾ ਲਓ ਜ਼ੋਰ, ਪੱਟ ਲਓ ਫਰਮਾਨ ਜਿਹੜੇ ਪੱਟੇ ਜਾਂਦੇ ਆ। 6 ਮਹੀਨੇ ਰਹਿ ਗਏ ਤੁਹਾਡੇ, ਸਾਲ, ਉਦੋਂ ਬਾਅਦ ਦੇਖਾਂਗੇ ਜਦੋਂ ਤੁਹਾਡੇ ਨਾਲ ਕੀ ਹੁੰਦੀਆਂ ਨੇ। ਅਜੇ ਤਾਂ ਹੋਰ ਬਥੇਰਾ ਕੁਛ ਆਊਗਾ। ਜਿਹੜੇ ਸ਼ਹਿਰਾਂ ਦੇ ਪ੍ਰਧਾਨ ਫਸੇ ਨੇ 100-100 ਕਰੋੜਾਂ ਦੇ ਘਪਲਿਆਂ 'ਚ, ਉਹ ਵੀ ਨਿਕਲਣਗੇ ਅੱਗੇ। ਦੂਜੀਆਂ ਸਰਕਾਰਾਂ ਕੱਢ ਹੀ ਲੈਂਦੀਆਂ ਹੁੰਦੀਆਂ, ਛੱਡਦੀਆਂ ਨਹੀਂ ਹੁੰਦੀਆਂ। ਕਿਤੇ ਨਹੀਂ ਦੂਰ ਜਾਂਦਾ ਇਹ ਕੰਮ। ਵਿਜੇ ਸਿੰਗਲਾ ਸਾਹਿਬ ਜੀ, ਤੁਸੀਂ ਸਾਡੇ ਤੇ ਝੂਠੇ ਪਰਚੇ ਪਵਾਏ ਨੇ, ਅਸੀਂ ਤਾਂ ਤੁਹਾਨੂੰ ਹੀ ਕਹਾਂਗੇ, ਮਾਨਸਾ ਜ਼ਿਲ੍ਹੇ ਦੇ MLA ਹੋ ਤੁਸੀਂ, ਤੁਹਾਡੇ ਹੁੰਦੇ ਸਾਡੇ ਤੇ ਪਰਚੇ ਪਾਏ ਜਾਂਦੇ ਤੇ ਆਪ ਦੇ ਤੁਸੀਂ ਪਰਚੇ ਝੂਠੇ ਸਾਬਤ ਕਰਾਉਣ ਲਈ ਕਿਵੇਂ ਆਪਦੀਆਂ ਆਵਾਜ਼ਾਂ ਬਦਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ? ਗਾਹਾਂ ਡਾਕਟਰ ਤੁਹਾਡਾ ਦੋਸਤ ਹੋਊਗਾ, ਤੁਸੀਂ ਵੀ ਡਾਕਟਰ ਸੀ ਜਾਂ ਡਾਇਰੈਕਟਰ ਹੋ, ਤੁਹਾਡੀ ਸਰਕਾਰ 'ਚ ਪਹੁੰਚ ਹੋਊਗੀ, ਤੁਸੀਂ ਉਹਨੂੰ ਕਹਿ ਰਹੇ ਹੋ ਆਵਾਜ਼ ਬਦਲੋ, ਉਸ ਭੈਣ ਨੂੰ, ਉਸ ਅਫਸਰ ਨੂੰ ਸਲੂਟ ਹੈ, ਤੁਸੀਂ ਉਹਨੂੰ ਧਮਕੀਆਂ ਦਵਾ ਰਹੇ ਹੋ। ਇਹੀਆਂ ਤਾਂ ਭਾਈ ਕਰਤੂਤਾਂ ਹੁੰਦੀਆਂ ਮੰਤਰੀਆਂ ਦੇ, ਫਿਲਮਾਂ ਚੀਜ਼ਾਂ ਦਿਖਾਉਂਦੀਆਂ, ਸੱਚੀਆਂ ਨੇ। ਪਹਿਲਾਂ ਵੀ ਫਿਲਮੀ ਕੰਮ ਹੋਇਆ ਸੀ, ਸਿਹਤ ਮੰਤਰੀ ਬਣਨ ਸਾਰ ਤੁਹਾਨੂੰ ਪਤਾ ਹੀ ਹੈ 1% ਵਾਲਾ ਕੰਮ ਸ਼ੁਰੂ ਹੋ ਗਿਆ ਸੀ, ਉਦੋਂ ਫੜਿਆ ਸੀ, ਬੜਾ ਤਕੜਾ ਤਾਮ ਝਾਮ ਕਰਿਆ ਸੀ, ਫੜ ਲਿਆ, ਕਰ ਲਿਆ। ਉਵੇਂ ਜਿਵੇਂ ਆ ਪਠਾਨ ਮਾਜਰੇ ਵਾਲਾ ਵੀ ਭਾਈ ਉਹੀ ਲੱਗਿਆ, ਦਿਖਾਵਾ ਲੱਗਿਆ, ਢੋਲ ਵਜਾਇਆ ਲੱਗਿਆ, ਕਿਉਂਕਿ ਮੈਂ ਤਾਂ ਬੋਲੂੰ ਇਹਨਾਂ ਖਿਲਾਫ ਜਰਾ ਮੈਂ ਉਹ ਮਰਜ਼ੀ ਕਰ ਲੈਣਾ, ਇਹਨਾਂ ਦੀ ਸਰਕਾਰ ਹੈ। ਭਗਵੰਤ ਮਾਨ ਨੂੰ ਲੱਗਿਆ ਵੀ ਕੁਰਸੀ ਜਾਂਦੀ ਹੈ, ਦਿੱਲੀ ਵਾਲੇ ਕੁਰਸੀ ਖੋਹਣਗੇ। ਪਹਿਲਾਂ ਤਾਂ ਉਦੋਂ 5 ਦਿਨ ਜਦੋਂ ਪਹਿਲਾਂ ਹਸਪਤਾਲ 'ਚ ਹੋਏ ਸੀ, ਉਦੋਂ ਤਾਂ ਚਲੋ ਐਂ ਕਹਿਤਾ ਵੀ ਮੇਰੇ ਲੌਬੀ ਤੁਸੀਂ ਆਪਦੀ ਫਿੱਟ ਕਰ ਦਿਓ, ਮੇਰੇ ਆਲੇ ਦੁਆਲੇ ਸਾਰਾ ਤੁਸੀਂ ਪੰਜਾਬ ਦਾ ਮੰਤਰੀ ਮੰਡਲ ਗਾਇਬ ਕਰ ਦਿਓ। ਉਹਨਾਂ ਨੇ ਆਪ ਦਾ ਸਾਰਾ ਕੁਝ ਫਿੱਟ ਕਰਤਾ ਸੀ ਉਦੋਂ। ਹੁਣ ਜਦੋਂ ਸਾਰਾ ਕੁਝ ਜਾਂਦਾ ਲੱਗਿਆ ਤਾਂ ਫਿਰ ਫੁੱਫੜ ਨੇ ਘਰੋਂ ਆਪਦੇ ਘਰ ਵਾਲੀ ਦਾ ਫੁੱਫੜ ਹੈ, ਉਹਦੇ ਨਾਲ ਕਰਕੇ ਸੈਟਿੰਗ, ਤੂੰ ਵੀ ਮਾੜਾ ਜਿਹਾ ਹੁਲਾਰਾ ਮਾਰ, ਤਲੁੱਕਾ ਮਾਰ ਵੀ ਦਿੱਲੀ ਵਾਲੇ ਤੰਗ ਕਰਦੇ ਨੇ ਆਪਾਂ ਨੂੰ। ਪਰਚਾ ਤਾਂ ਉਹ ਤੇ ਪਹਿਲਾਂ ਹੀ ਹੋ ਗਿਆ ਸੀ। ਤੁਸੀਂ ਸਿਆਣੀ ਹੋ। ਉਹਨੇ ਕਿਹਾ ਜਿਹੜੇ 5-10 ਬੰਦੇ ਅਟਰੈਕਸ਼ਨ ਚ ਆ ਗਏ, ਖਿੱਚੇ ਗਏ ਵੀ ਭਾਈ ਦਿੱਲੀ ਵਾਲੇ ਆਪਾਂ ਨੂੰ ਜ਼ੁਲਮ ਕਰਦੇ ਨੇ, 40-42 ਬੰਦੇ, 45 ਬੰਦੇ ਉਹਦੇ ਨਾਲ ਬਣੀ ਹੋ ਗਏ ਹੋਣਗੇ ਤਾਂ ਸੀਐਮ 1.5 ਸਾਲ ਲਈ, ਸਾਲ ਲਈ ਕਹਾਂਗੇ, ਹੋਰ ਰਹਿ ਗਿਆ ਪਹਿਲਾਂ ਦਾ ਸੀਐਮ ਨਾ ਦੀ ਕਹਾਂਗੇ ਜੀ। ਨਸ਼ਾ ਵਿਕੀ ਜਾਂਦਾ ਸ਼ਰੇਆਮ ਦਿਨ ਪੁਰ ਰਾਤ। ਅੱਜ ਦੀ ਅਖਬਾਰ ਦੀ ਰਿਪੋਰਟ ਹੈ ਜੀ, ਲੋ ਅੱਜ ਦੀ ਅਖਬਾਰ, ਅੱਜ ਇੰਨੇ ਹੜ੍ਹਾਂ 'ਚ ਅੱਜ ਦੀ ਅਖਬਾਰ ਦੀ ਰਿਪੋਰਟ ਹੈ। ਅੱਜ ਹੀ ਇੱਕ ਮੁੰਡਾ ਮਰਿਆ ਮੇਰੇ ਖਿਆਲ 'ਚ, ਅੱਜ ਦੀ ਹੈ, ਮੈਂ ਦਿਖਾ ਦਿੰਦਾ, ਝੂਠ ਨਾ ਮਾਰਦਾ ਹੋਵਾਂ ਤਾਂ। ਅੱਜ ਦੀ ਅਖਬਾਰੀ ਖਬਰ ਹੈ, ਸ਼ਾਇਦ ਮੈਂ ਸਵੇਰੇ ਪੜ੍ਹੀ ਸੀ।
ਕਿੱਥੋਂ ਦਾ ਮੁੰਡਾ ਮਰਿਆ ਅੱਜ ਸ਼ਰੇਆਮ ਸਾਡੇ ਮਾਨਸਾ ਵਿਕੀ ਜਾਂਦਾ ਗਲੀ ਗਲੀ। ਮੇਰੇ ਵਰਗੇ ਦਿਨ ਰਾਤ ਤਰੀਕਾਂ ਤੇ ਤੁਰੇ ਫਿਰਦੇ ਨੇ। ਮੈਂ ਤੁਹਾਨੂੰ ਦੱਸਦਾ ਹਾਂ ਵੀ ਅੱਜ ਹੀ ਮਰਿਆ, ਪਤਾ ਨਹੀਂ ਕਿੱਥੇ ਮਰਿਆ, ਇੱਕ ਮਿੰਟ। ਆ ਪਈ ਆ ਜੀ, ਝਬਾਲ ਮਰਿਆ, ਇੱਥੇ ਹੜ੍ਹ ਆਏ ਨੇ, ਉੱਥੇ ਰਾਸ਼ਨ ਤਾਂ ਪਹੁੰਚ ਨਹੀਂ ਰਿਹਾ। ਆ ਦੇਖੋ ਜੀ, ਝਬਾਲ ਦਾ ਮੁੰਡਾ ਮਰਿਆ ਜੀ ਅੱਜ, 35 ਸਾਲ ਦਾ, ਨਸ਼ੀਲਾ ਟੀਕਾ ਲਾਉਣ ਲਈ। ਕਰ ਲੋ ਗੱਲ ਜੀ, ਇਹ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ, ਹੋਰ ਪਤਾ ਨਹੀਂ ਕਿੰਨੇ ਕੁ ਮਰੇ ਹੋਣਗੇ, ਦਿਨ ਪੁਰ ਰਾਤ ਮਰੀ ਜਾਂਦੇ ਨੇ। ਜੇ ਅਸੀਂ ਲੜਨ ਲੱਗੇ, ਸਾਡੇ ਤੇ ਝੂਠੇ ਪਰਚੇ ਪਾਈ ਪਾਈ ਚੱਲੋ, ਨਾ ਉਸ ਤੋਂ ਦਬੀਏ ਨਾ ਉਸ ਤੋਂ ਡਰੀਏ। ਉਹ ਤੋਂ ਬਾਅਦ ਗੋਲੀ ਮਾਰ ਸਕਦੇ ਹੋ, ਮਾਰ ਲਓ, ਜੇ ਮਾਰੇ ਜਾਂਦੇ ਆ। ਚੁੱਪ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਬਾਜਾਂ ਦੀ ਓਟ ਚਾਹੇ ਜਮਾ ਜਮਾ ਮਾਂ ਪਿਓ ਵੀ ਖਹਿੜਾ ਛੱਡ ਜੇ, ਜਿੰਨਾ ਚਿਰ ਹੈਗੇ ਆ ਭੰਬੂ ਤਾਰੇ ਵਾਂਗੂ ਲੰਘਾਂਗੇ ਤੇ ਇੱਕ ਬਚਨ ਕਰਦੇ ਆ, ਕੋਸ਼ਿਸ਼ ਕਰਾਂਗੇ, ਪੂਰਾ ਜਾਨ ਲਾਊਗਾ। ਤੁਹਾਡੀਆਂ ਮਾਨਸਾ ਦੇ ਤਿੰਨੇ ਜਿਹੜੇ ਤੁਹਾਡੇ ਤਿੰਨ ਮਾਨਸਾ ਤੋਂ ਸਰਦੂਲਗੜ੍ਹ, ਮਾਨਸਾ, ਬੁਢਲਾਡਾ, ਤੁਹਾਡੀਆਂ ਇੱਥੋਂ ਜ਼ਮਾਨਤਾਂ ਜ਼ਬਤ ਕਰਾਉਣ ਦੀਆਂ ਕੋਸ਼ਿਸ਼ ਕਰਾਂਗੇ ਵੀ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੁਣ ਕਿਵੇਂ ਮਰਜ਼ੀ ਕਰਵਾਵਾਂ, ਚਾਹੇ ਆਪਦੇ ਆਜ਼ਾਦ ਬੰਦੇ ਖੜੇ ਕਰਾਂ। ਤੁਸੀਂ ਗੰਦ ਪਾਇਆ ਤੁਸੀਂ ਚੱਜ ਕੇ, SHO ਤੋਂ ਤੁਸੀਂ ਰੁਪਈਏ ਬੰਨੇ ਨੇ, ਕਮਿਸ਼ਨ ਖਾਧਾ ਤੁਹਾਡੇ ਲੀਡਰਾਂ ਨੇ, ਖਬਰਾਂ ਆਉਂਦੀਆਂ ਨੇ ਗਾਹਾਂ ਮਖਾਂ, ਤਾਂ ਉਹ ਡਿਊਟੀਆਂ ਕਿਵੇਂ ਕਰਨ ਆਪਦੀਆਂ? ਜੇ ਤੁਸੀਂ ਕਹੋ ਵੀ ਫੜੋ ਨਸ਼ਾ, 5 ਮਿੰਟ 'ਚ ਫੜ ਸਕਦੇ ਨੇ। ਉਹਨਾਂ ਨੂੰ ਕਹੋ ਕੰਮ ਕਰੋ, ਸ਼ਹਿਰ 'ਚ ਕੌਣ ਨਸ਼ਾ ਵੇਚਦਾ ਹੈ, ਲਿਆਓ ਚੱਕ ਕੇ, ਉਹ 5 ਮਿੰਟ 'ਚ ਲਿਆਉਣ। ਜਦੋਂ ਤੁਸੀਂ ਤਾਂ ਫੋਨ ਮਾਰਦੇ ਛੱਡ ਦੋ, ਅਗਲੇ ਕਿਵੇਂ ਫੜਨ? ਆਪਦੇ ਬੰਦੇ ਤੁਸੀਂ ਮਿੰਟ 'ਚ ਬਦਲਾ ਕੇ ਲਵਾ ਲੈਂਦੇ ਹੋ। ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਆਹ ਦੇਖ ਲਓ, ਸਾਬਕਾ ਮੰਤਰੀ ਡਾਕਟਰ ਵਿਜੇ ਸਿੰਗਲਾ ਦੀਆਂ ਮੁਸ਼ਕਲਾਂ ਵਧੀਆਂ। ਉਹ ਅਫਸਰ ਚੰਗੀ ਸੀ ਭੈਣ, ਉਹਨੂੰ ਸਲੂਟ ਕਰਦਾ। ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ ਭਾਈ। ਜੇ ਕੋਈ ਮੁਲਾਜ਼ਮ ਮੇਰਾ ਵੀਰ ਭਰਾ ਸੁਣਦਾ ਹੈ, ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ ਜੋ MLA ਤੋਂ ਨਹੀਂ ਡਰੀ, ਜੋ ਆਪਦੇ ਡਾਇਰੈਕਟਰ ਤੋਂ ਨਹੀਂ ਡਰੀ, ਫੋਰੈਂਸਿਕ ਸਾਇੰਸ ਰਿਪੋਰਟ ਦੇ ਡਾਇਰੈਕਟਰ ਅਸ਼ਵਨੀ ਕਾਲੀਏ ਤੋਂ ਨਹੀਂ ਡਰੀ। ਉਹ ਕਹਿੰਦੀ ਮੈਂ ਤਾਂ ਭਾਈ ਸੱਚ ਬੋਲੂ, ਉਹਨੂੰ ਜਲੀਲ ਕਰਿਆ। ਤੁਹਾਡੇ ਵੀ ਕਈ ਵਾਰ ਅਫਸਰ ਕਹਿੰਦੇ ਨੇ ਜਾਓ ਫਲਾਣੇ ਨੂੰ ਫੜ ਲਿਓ ਜਾ ਕੇ, ਹੁਕਮ ਚਾੜ ਦਿੰਦੇ ਨੇ ਤੇ ਚਮਚੇ ਭੱਜੇ ਜਾਂਦੇ ਨੇ, ਫਲਾਣਾ ਉਸ ਕਰ ਦੋ, ਜਾਓ ਫਲਾਣਾ ਦਾ ਕਨੈਕਸ਼ਨ ਕੱਟ ਦੋ, ਵੱਡਾ ਜੇਈ ਬੈਠਾ ਬੈਠਾ ਦਫ਼ਤਰ, ਕੋਈ ਵੱਡਾ ਅਫਸਰ ਜਿਵੇਂ ਮਰਜ਼ੀ ਕਹਿ ਦਿੰਦਾ। ਜਿਹੜੇ ਇਮਾਨਦਾਰ ਬੰਦਾ ਹੋਊਗਾ ਉਹ ਕਹੂਗਾ ਜੀ ਅਸੀਂ ਤਾਂ ਜਾਇਜ਼ ਕੰਮ ਕਰਾਂਗੇ, ਗਲਤ ਕੰਮ ਨਹੀਂ ਕਰਦੇ, ਅਸੀਂ ਨਹੀਂ ਗਲਤ ਕੰਮ ਕਰਦੇ ਭਾਈ, ਅਸੀਂ ਤਾਂ ਜਾਇਜ਼ ਕਰਾਂਗੇ। ਜਮਾਂ ਭੁਗਤਣਾ ਪੈਂਦਾ ਹੈ, ਜੇ ਗਲਤ ਕਰਾਂਗੇ ਭੁਗਤਣਾ ਪੈਂਦਾ ਹੈ। ਝੂਠੀ ਗਵਾਹੀ ਵੀ ਦਿੱਤੀ ਮਾੜੀ ਹੈ, ਝੂਠਾ ਕੰਮ ਕਰਿਆ ਵੀ ਮਾੜਾ, ਕੀੜੇ ਪੈ ਕੇ ਮਰਦਾ ਬੰਦਾ। ਮੈਂ ਵੀ ਮਰੂੰਗਾ ਜੇ ਮੈਂ ਮਾੜਾ ਕਰਿਆ ਹੋ, ਜੇ ਮੈਂ ਕੋਈ ਚੰਗਾ ਕਰਿਆ ਹੋ, ਠੀਕ ਹੈ। ਅਸੀਂ ਤਾਂ ਸਿੱਧਮ ਸਿੱਧਾ ਵਿਜੇ ਸਿੰਗਲਾ ਨੂੰ ਕਹਿ ਰਹੇ ਹਾਂ ਕਿ ਤੁਸੀਂ, ਹਾਂ ਕਿਉਂ ਕਹਿ ਰਹੇ ਹਾਂ, ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ ਭਾਈ, ਜੇ ਨਹੀਂ ਪਾਈਆਂ ਤਾਂ ਕਹਿ, ਪਹਿਲੀ ਵਾਰ ਕਿਸੇ ਦੂਜੇ ਨੂੰ ਵੋਟਾਂ ਪਾਈਆਂ।
ਗਲਤੀ ਹੋ ਗਈ, ਮੱਤ ਵੱਜੀ ਸੀ, ਫੁੱਦੂ ਬਣ ਗਏ, ਸਾਰਾ ਪੰਜਾਬ ਹੀ ਬਣਿਆ ਫੁੱਦੂ। 92 ਜਿਤਾ ਤੇ ਹਰੇਕ ਵਰਗ ਸੋਥੋਂ ਦੁਖੀ, ਮੁਲਾਜ਼ਮ ਸੋਥੋਂ ਦੁਖੀ, ਗਰੀਬ ਗੁਰਬਾ ਸੋਥੋਂ ਦੁਖੀ, ਕਿਸਾਨ ਸੋਥੋਂ ਦੁਖੀ। ਕੌਣ ਸੌਖਾ ਰੱਖਿਆ ਤੁਸੀਂ? ਤੁਸੀਂ ਕਿਹੜੀ ਗੱਲ ਤੇ ਪੂਰੇ ਉਤਰਿਆ ਦੱਸੋ? ਤੁਸੀਂ ਕਹਿੰਦੇ ਸੀ ਝੂਠੇ ਪਰਚੇ ਨਹੀਂ ਪਾਉਂਦੇ, ਆ ਬੈਠਾ ਜਿਉਂਦੀ ਜਾਗਦੀ ਐਗਜ਼ਾਮਪਲ ਤੁਹਾਡੇ ਸਾਹਮਣੇ। ਕੋਈ ਮੈਂ ਮਰਿਆ ਨਹੀਂ ਹਜੇ। ਸਭ ਤੋਂ ਵੱਧ ਪਰਚੇ ਅੱਜ ਵੀ ਮੈਨੂੰ ਸੰਮਣ ਆਇਆ। ਕੋਈ ਫਿਰੌਤੀ ਦਾ ਨਹੀਂ, ਕੋਈ ਗੈਂਗਸਟਰੀ ਦਾ ਨਹੀਂ, ਕੋਈ ਚੋਰੀ ਦਾ ਨਹੀਂ, ਕੋਈ ਚਕਾਰੀ ਦਾ ਨਹੀਂ। ਜਿਹੜੇ ਅਫਸਰ ਮੇਰੇ ਤੇ ਪਰਚੇ ਪਾਉਂਦੇ ਨੇ, ਮੈਂ ਉਹਨਾਂ ਨੂੰ ਪੁੱਛਦਾ ਬਈ ਬਾਈ ਤੁਸੀਂ ਮੇਰੇ ਤੇ ਪਰਚੇ ਪਾਤੇ, ਕਿਉਂ ਪਾਤੇ? ਉਹ ਕਹਿੰਦੇ ਨੇ ਬਸ ਬੋਲਣਾ, ਉੱਪਰੋਂ ਹੁਕਮ ਹੈ। ਭਾਈ ਆਹ ਹੁੰਦਾ ਹੈ, ਉਹਨਾਂ ਦਾ ਕਿਹੜਾ ਜੀ ਕਰਦਾ ਪਾਉਣ ਨੂੰ ਝੂਠ, ਉਹਨਾਂ ਨੂੰ ਪਤਾ ਹੈ। ਫਿਰ ਮੈਂ ਕਿਹੜਾ ਡਰਦਾ, ਮੈਂ ਉਹਨੂੰ ਪੁੱਛਣਾ ਵੀ ਝੂਠਾ ਪਰਚਾ ਕਿਉਂ ਪਾਇਆ ਭਾਈ ਦੱਸ, ਭੁਗਤੇਗਾ ਤੂੰ, ਪਾਇਆ ਤਾਂ ਤੂੰ ਹੈ ਨਾ, ਕਲਮ ਤਾਂ ਤੇਰੀ ਸਾਈਨ ਹੈ, ਭੁਗਤੇਗਾ ਤਾਂ ਤੂੰ ਹੀ, ਜੇ ਸੱਚਾ ਹੈ ਮੇਰੇ ਕੋਲ ਮੈਂ ਮਰੂੰਗਾ। ਉਹਨਾਂ ਨੂੰ ਤੁਸੀਂ ਹੁਕਮ ਦਿੰਦੇ ਹੋ, ਉਹ ਤਾਂ ਇਹੋ ਜਿਹਾ ਕੁਝ ਕਰਦੇ ਨੇ। ਤੇ ਜਦੋਂ ਤੁਹਾਡੇ ਤੇ ਆਪ ਤੇ ਪੈਂਦੀ ਹੈ, ਤੁਸੀਂ ਅਫਸਰਾਂ ਨੂੰ ਡਰਾਉਣੇ ਹੋ।